ਸੀਪੀ ਪੰਜਾਬ ਲਾ ਐਂਡ ਆਰਡਰ ਨੇ ਮੋਗਾ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਐਸਐਸਪੀਜ਼ ਨਾਲ ਮੀਟਿੰਗ ਕਰਕੇ ਨਵੇਂ ਹਦਾਇਤਾਂ ਜਾਰੀ ਕੀਤੀਆਂ ਮੋਗਾ ਐਸਐਸਪੀ ਦਫ਼ਤਰ ਵਿੱਚ ਹੋਈ ਇਸ ਮੀਟਿੰਗ ਵਿੱਚ ਡੀਆਈਜੀ ਫਰੀਦਕੋਟ ਰੇਂਜ ਐਸਐਸਪੀ ਮੋਗਾ ਐਸਐਸਪੀ ਮੁਕਤਸਰ ਐਸਐਸਪੀ ਫਿਰੋਜ਼ਪੁਰ ਐਸਐਸਪੀ ਤਰਨਤਨ ਅਤੇ ਐਸਐਸਪੀ ਫਾਜ਼ਿਲਕਾਨੇ ਸਿੰਘ ਜੀ ਨੇ ਕਿਹਾ ਚੋਰੀਆਂ ਇਸ ਤਰ੍ਹਾਂ ਦੀ ਵਾਰਦਾਤਾਂ ਨੇ ਇਸ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ। ਔਰ ਖਾਸ ਤੌਰ ਤੇ ਜਿਹੜਾ ਸਾਡਾ ਕ੍ਰਿਮినਲ ਜਸਟਿਸ ਸਿਸਟਮ ਹੈ ਇਹਦੇ ਵਿੱਚ ਜਿਹੜਾ ਤਰਤੀਸ਼ ਹੈ ਸਾਡਾ ਉਸ ਦਾ ਮਿਆਰ ਚੰਗਾ ਹੋਵੇ, ਤਫਤੀਸ਼ ਆਪਣੇ ਟਾਈਮ ਨਾਲ ਕੰਪਲੀਟ ਕੀਤੀ ਜਾਵੇ ਔਰ ਕੇਸਸ ਨੂੰ ਟੁਕੋਟ ਕੀਤਾ ਜਾਵੇ। ਸੋ ਇਹ ਸਾਰੇ ਮੁੱਦਿਆਂ ਤੇ ਉੱਤੇ ਅੱਜ ਇੱਕ ਮੀਟਿੰਗ ਇੱਥੇ ਬੁਲਾਈ ਗਈ ਜਿਸ ਦੇ ਵਿੱਚ ਫਿਰੋਜ਼ਪੁਰ ਰੇਂਜ ਦੇ ਸਾਰੇ ਅਫਸਰ ਸਹਿਬਾਨ और फरीदकोट रेंज के सारे एस एस पीज़ और डी आई जी फिरोजपुर फरीदकोट जिन्हों को दोवे का चार्ज है ये सारे अफसर इतने शामिल हुए और जोड़े साडे स्पेशल ऑपरेशन चल रहे हैं उन्होंने समीक्षा की गई और जोड़े साडे जेर तफ्तीश मुकदमे हैं उन्होंख्या गई के खिलाफ जंग लड़ रहे हैं लेकिन जे रेगूलर ए एस आई है नहीं था अभी जंग किस तरह जितल ਨੇ ਰੈਗੂਲਰ اے ایس ائز ہیں اور ਉਸ ਦਾ بھی ਅਸੀਂ ਆਡਿਟ ਕੀਤਾ ਹੈ ਅੱਗੇ ਵੀ ਆਡਿਟ ਕਰਦੇ ਰਹਾਂਗੇ ਤਾਂ ਕਿ ਜਿਹੜੇ ਸਾਡੇ ਰੈਗੂਲਰ اے ایس ائز ہیں اور ਜਿਹੜੇ ਸਾਡੇ ਕੰਪੀਟੈਂਟ ਆਫਿਸਰਸ ہیں ਉਹਨਾਂ ਨੂੰ ਉਹਨਾਂ ਦੀ ਥਾਂ ਤੇ ਲਾਇਆ ਜਾ ਸਕੇ ਸਰ ਇੱਕ ਡੇਰਾ ਬਗਾਉਂ ਨਾਨਕ ਦੇ ਗਾਉਂ ਤੇ ਡਸ ਆ ਰਿਹਾ ਅੱਜ ਵੀ ਅਮਰਸਰ ਦੇ ਵਿੱਚ ਕਾਦੀ ਗਰਾਉਂਡ ਤੋਂ ਆ ਰਿਹਾ ਇਹਨੂੰ ਕਿਉਂ ਨਹੀਂ ਬੰਦ ਕਰਿਆ ਇੱਕ ਜੇਲਾ ਦੇ ਵਿੱਚ ਨੈਟਵਰਕ ਚੱਲਦੇ ਰਹਿਣਾ ਤੇ ਉਹ ਡਸ ਦਾ ਐਸੇ ਪੀੜ ਕਰਾਇਗਣਾ ਚਾਹੇ ਬਾਰਡਰ ਚਾਹੇ ਫਰੋਟੀ ਦੀ ਗੱਲ ਹੈ ਜੀ देखो पंजाब पुलिस वालों ड्रग्स के खिलाफ एक बहुत वही मुहिम शुरू की हुई है और जिसके बहुत चंगे नतीजे आ, मिल रहे हैं जिस तरह तुम्हें क्या फड़ी गई है सो बेहतर है यह कहा जाए कि बहुत ज़्यादा मात्रा में फड़ी जा रही है आ, असी बॉर्डर तो जी ड्रग्स आदि सी उसको कंट्रोल करने लाइक लाइन ऑफ डिफेंस को तो अपनी स्ट्रेंथन किया है जो सात सरहदी जिले लगते हैं बॉर्डर के नाल ਉਸ ਦੇ ਵਿੱਚ ਸੈਕੰਡ ਲਾਈਨ ਉਹ ਡਿਫੈਂਸ ਹੈ ਉਥੇ ਸੀਸੀਟੀਵੀ ਕੈਮਰਾਸ ਇੰਸਟਾਲ ਕਰ ਰਹੇ ਆ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸੈਂਕਸ਼ਨ ਕੀਤੇ ਗਏ ਜਿਸ ਦੇ ਨਾਲ ਅਸੀਂ ਸਟ੍ਰੈਟੈਜਿਕ ਲੋਕੇਸ਼ਨਸ ਤੇ ਸੀਸੀਟੀਵੀ ਕੈਮਰਾਸ ਵੀ ਇੰਸਟਾਲ ਕਰ ਰਹੇ ਆ ਜਿਹੜੀ ਡਰੋਨ ਦੀ ਸਾਡੀ ਰਿਕਵਰੀ ਆ ਉਹ ਪਿਛਲੇ ਸਾਲੇ ਨਾਲ ਪਿਛਲੇ ਸਾਲ ਮੈਕਸਿਮਮ ਹੋਈ ਹੈ ਔਰ ਇਸ ਤੋਂ ਇਲਾਵਾ ਜਿਹੜਾ ਇੱਕ ਵੱਡਾ ਉਪਾਲਾ ਸੀ ਕੀਤਾ ਹੈ ਜਿਹੜੇ ਬਿਗ ਫਿਸ਼ਸ ਹੈ ਜਿਹੜੀ ਵੱਡੀ ਮੱਛਲੀਆਂ ਹੈ ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦਾ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਹੈ ਉਸ ਨੂੰ ਬੜਾ ਵੱਡਾ ਉਹ ਇੱਕ ਬਹੁਤ ਵੱਡਾ ਡਿਟਰੈਂਸ ਹੈ ਔਰ 1200 ਕਰੋੜ ਰੁਪਏ ਦੇ ਕਰੀਬ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਪਿਛਲੇ ਇੱਕ ਸਾਲ ਦੇ ਵਿੱਚ ਪ੍ਰੋਪੋਜ਼ਲਸ ਭੇਜੇ ਸਰ ਇਹ ਗੱਲ ਕੀਤੀ ਆ ਪਾਸਟ ਹੋਇਆ ਸੀ ਕਿ ਜੀ ਪੁਲਿਸ ਕਰਮਚਾਰੀ ਦੇ ਰਿਸ਼ਤੇਦਾਰ ਦੇ ਬਾਅਦ ਉਹਦੇ ਵਿੱਚ ਕੋਈ ਅਪੀਲ ਅ ਉਸ ਦੀ ਅਜੇ ਤਫਤੀਸ਼ ਜਾਰੀ ਹੈ ਲੇਕਿਨ ਮੈਂ ਦੱਸਣਾ ਚਾਹਾਂਗਾ ਕਿ ਉਸ ਤੋਂ ਪਹਿਲਾਂ ਜਿਨਨੇ ਵੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿੰਨੇ ਵੀ ਬਲਾਸਟ ਹੋਏ ਆ ਵੀ ਹੈਵ ਬੀਨ ਏਬਲ ਟੂ ਟ੍ਰੇਸ ਆਲ ਦਾ ਕੇਸਸ ਵਿਦਨ ਅ ਰਿਕਾਰਡ ਟਾਈਮ ਸਰਪੰਜਾਬ ਦੇ ਵੀ 2300 ਦੇ ਕਰੀਬ ਲਗਭਗ ਜਿਹੜੇ ਹੈ ਨਜ਼ਾਇਜ਼ ਏਜੰਟ ਹੈਗੇ ਆ ਉਹਨਾਂ ਤੇ ਪੰਜਾਬ ਦੇ ਤੌਰ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਇੱਕ ਚੰਡੀਗੜ੍ਹ ਦੇ ਵਿੱਚ ਵੀ ਇੱਕ ADG ਰੈਂਕ ਦੇ ਆਫਸਰ ਦੇ ਅੰダー ਇੱਕ ਕਮੇਟੀ ਬਣਾਈ ਹੈ ਜਿਹੜੇ ਕਿ ਜਿੰਨੇ ਵੀ ਇਸ ਤਰ੍ਹਾਂ ਦੀ ਕੰਪਲੇਂਟਸ ਹੈ ਔਰ ਜਿੰਨੇ ਵੀ ਇਸ ਤਰ੍ਹਾਂ ਦੇ ਏਜੰਟਸ ਹੈ ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਸਰ ਤੁਸੀਂ ਗੈਂਗਸਟਰਾਂ ਦੀ ਗੱਲ ਕੀਤੀ ਕਿੰਨੇ ਕਿ ਗੈਂਗਸਟਰ ਦੇ ਜੇਲ੍ਹਾਂ 'ਚ ਧੱਕੇ ਤੇ ਕਿੰਨੇ ਕਨੈਕਟਿਵ ਹੈਗੇ ਜਿਹੜੇ ਪੰਜਾਬ ਵਿੱਚ ਇਹਨੂੰ ਨਸੀ ਅੱਗਾ ਬਾਕੀ ਦੀ ਜੀ ਚੀਜ਼ ਗੈਂਗਸਟਰ ਗੈਂਗਸਟਰ ਆ ਜੀ ਇਹ ਕੈਟੇਗਰੀ ਦਾ ਐਸ ਹੈ ਬੀ ਕੈਟੇਗਰੀ ਦਾ ਐਸ ਉਹਨ ਮੇਰੇ ਕੋਲ ਲਿਸਟ ਨਹੀਂ ਹੈ ਬਟ ਜਿਹੜੇ ਵੀ ਗੈਂਗਸਟਰਸ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਹੜੇ ਬਾਹਰ ਬੈਠੇ ਹੈ ਉਨ੍ਹਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਐਕਸਟਰੈਡਿਟ ਕਰਕੇ ਅਸੀਂ ਵਾਪਸ ਲਈ ਹੈ ਤੇ ਇਹ ਤੋਂ ਵੱਡਾ ਖਾਸ ਸਭ ਤੋਂ ਵੱਡਾ ਮਸਲਾ ਹੈ ਆਪਣੇ ਰਿਟਾਇਰਮੈਂਟ ਵਰਕ ਹੋ ਰਹੀ ਹੈ ਲੇਕਿਨ ਨਵੀਂ ਭਰਤੀ ਦੀ ਵਾਸਤੇ ਕੀ ਬੁੱਕ ਹੈ ਤੇ ਨਹੀਂ ਭਰਤੀ ਦਾ ਇਸ ਵਾਰ ਤਾਂ ਪੰਜਾਬ ਸਰਕਾਰ ਵੱਲੋਂ ਹਰ 6 ਮਹੀਨੇ 'ਚ ਭਰਤੀ ਕੀਤੀ ਜਾ ਰਹੀ ਹੈ ਪਿਛੇ ਸਾਡੇ ਤਕਰੀਬਨ 2.5 ਹਜ਼ਾਰ ਬੰਦਾ ਸਾਡਾ ਹੁਣ ਹੀ ਪਾਸ ਆਊਟ ਹੋ ਕੇ ਨਿਕਲਿਆ ਔਰ ਹੁਣ ਫਿਰ ਕਾਫੀ ਵੱਡੀ ਮਾਤਰਾ ਦੇ ਵਿੱਚ ਨੰਬਰਸ ਦੇ ਵਿੱਚ ਉਹਨਾਂ ਦੀ ਵੈਕੈਂਸੀ ਉਹਨਾਂ ਦੇ ਐਡਵਰਟਾਈਜ਼ਮੈਂਟ ਆਨ ਜਾ ਰਹੇ ਸਰ ਲਾਰਡ ਸਰ ਲਾਰਡ ਉਹ ਬੜਾ ਸਵਾਲ ਚੱਕਿਆ ਜਾ ਰਿਹਾ ਡੇਰਾ ਪਾਪਾ ਨਾਮਕਾਲ ਜਿਹੜੀ ਘਟਨਾ ਹੈਗੀ ਉਸ ਤੇ ਜਿਹੜਾ ਹੈਗਾ ਹੁਣ ਕਾਂਗਰਸ ਦੇ ਜਿਹੜੇ ਨਵੇਂ ਉਹਨਾਂ ਨੇ ਲਾਈ ਇੱਥੇ ਉਹਨਾਂ ਨੇ ਵੀ ਗੱਲ ਕੀਤੀ ਸਿਰ ਉਹਦੇ ਸਾਡੇ ਕੋਲ ਦੱਸਣ ਨੂੰ ਕੀ ਹੈਗਾ ਜੀ ਕੀ ਹੋਇਆ ਉੱਥੇ ਜਾਂ ਈਮਪੋਰਟਸ ਨੇ ਕੀਨੇ ਕੀਤਾ ਇਹ ਕੁਝ ਇਦਾਂ ਦਾ ਕੁਝ ਹੈ ਸਰ ਦੇਖੋ ਇਹ ਕੁਝ ਇਹੋ ਜੇ ਲੋਕ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਬਟ ਪੰਜਾਬ ਪੁਲਿਸ ਇੱਕ ਬਹੁਤ ਕਾਬਿਲ ਪੁਲਿਸ ਹੈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਬਲਾਸਟ ਹੈ ਇਸ ਤਰ੍ਹਾਂ ਦੇ ਗ੍ਰੇਨੇਡ ਉਹਨਾਂ ਦੀ ਜਿੱਥੇ ਵੀ ਇਹ ਕੀਤਾ ਇਹਨਾਂ ਨੇ ਵੀ ਹੈਵ ਬੀਨ ਏਬਲ ਟੂ ਟ੍ਰੇਸ ਆਲ ਦਾ ਕੇਸਸ ਔਰ ਇਹ ਵੀ ਕੇਸ ਬਹੁਤ ਜਲਦੀ ਟ੍ਰੇਸ ਕਰ ਲਿਆ ਸਰ ਲੋਰਡ ਸਰ ਐਟ ਲਾਸਟ ਲੋਰਡ ਆਰਡਰ ਲੀਕੇਜ ਜਿਹਦੇ ਨਾਲ ਐਸਐਸਪੀ ਨਾਲ ਮੀਟਿੰਗ ਹੋਈ ਹੈ ਉਸ ਤਰ੍ਹਾਂ ਦਾ ਫੀਡਬੈਕ ਹੈ ਕੁਝ ਕਿਸੇ ਨੇ ਦਿੱਤਾ ਕਿ ਇਸ ਤਰ੍ਹਾਂ ਜिले ਜਿਲੇ ਚੱਲ ਰਹੇ ਨੇ ਤੇ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਕਮਾਂਡ ਵੱਲੋਂ ਦਿੱਤੀ ਗਈ ਹੈ ਲੋਅ ਨੋਟਰੀ ਇਜ਼ ਐਬਸੋਲੂਟਲੀ ਅੰਡਰ ਕੰਟਰੋਲ ਔਰ ਮੈਨੂਅਲੀ ਦ ਸੈਂਚੀ ਬੜੀ ਖੁਸ਼ੀ ਹੈ ਕਿ ਬਹੁਤ ਮਿਹਨਤ ਔਰ ਲਗਨ ਨਾਲ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਹੈ ਜਿਹੜੇ ਸਾਡੇ ਹੌਟਸਪੌਟਸ ਹੈ ਅਸੀਂ ਆਈਡੈਂ ਸਟਰੀਟ ਕ੍ਰਾਈਮ ਦੇ ਮੱਦੇ ਨਜ਼ਰ ਹੋਣ ਭਾਵੇਂ ਉਹ ਡਰੱਗਸ ਦੇ ਮੱਦੇ ਨਜ਼ਰ ਹੋਣ ਇਹ ਸਾਰੇ ਅਸੀਂ ਆਈਡੈਂਟੀਫਾਈ ਕੀਤੇ ਔਰ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ ਜਿਹੜੇ ਜਿਹਦੇ ਚੰਗੇ ਰਿਜ਼ਲਟਸ ਆ ਰਹੇ ਬਹੁਤ ਬਹੁਤ ਥੈਂਕ ਯੂ ਸਰ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼